ਪਿਆਰੇ ਦੋਸਤੋ, ਪਿਆਰ ਸਾਹਿਤ ਗੁਰੂ ਫਤਿਹ ਪ੍ਰਵਾਨ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਵਿਦਵਾਨ ਲੋਕ ਕਥਨ ਕਰਦੇ ਆ ਵੀ ਜਿਸ ਦੀ ਮੌਤ ਜੰਗ ਦੇ ਮੈਦਾਨ ਦੇ ਵਿੱਚ ਜੂਝ ਕੇ ਹੋਣ ਨਾਲ ਲਿਖੀ ਹੋਵੇ, ਜਿਸ ਦੀ ਮੌਤ ਫਾਂਸੀ ਦੇ ਤਖਤੇ ਤੇ ਚੜ੍ਹਨ ਨਾਲ ਲਿਖੀ ਹੋਵੇ, ਉਹ ਕਦੇ ਡੁੱਬ ਕੇ ਨਹੀਂ ਮਰਦੇ। ਉਹਨਾਂ ਦੀ ਮੌਤ ਕਦੇ ਪਾਣੀ 'ਚ ਡੁੱਬਣ ਨਾਲ ਨਹੀਂ ਹੁੰਦੀ, ਜਿਨ੍ਹਾਂ ਦੀ ਮੌਤ ਫਾਂਸੀ ਦੇ ਤਖਤੇ ਤੇ ਖੜ੍ਹ ਕੇ ਹੋਣੀ ਲਿਖੀ ਹੋਵੇ। ਜਿਹੜਾ ਗਲਾ ਫਾਂਸੀ ਵਾਸਤੇ ਬਣਿਆ ਹੋਵੇ, ਉਹ ਕਦੇ ਛੱਪੜਾਂ 'ਚ ਡੁੱਬ ਕੇ ਨਹੀਂ ਮਰਦਾ। ਜਿਨ੍ਹਾਂ ਸੂਰਮਿਆਂ ਦੀ ਮੌਤ ਜੰਗ ਦੇ ਮੈਦਾਨਾਂ 'ਚ ਜੂਝ ਕੇ ਹਿੱਕਾਂ 'ਚ ਗੋਲੀਆਂ ਖਾਣ ਨਾਲ ਲਿਖੀ ਹੋਵੇ, ਉਹ ਕਦੇ ਬੋਤਲਾਂ ਤੇ ਸਰਿੰਜਾਂ ਦੇ ਵਿੱਚ ਡੁੱਬ ਕੇ ਨਹੀਂ ਮਰਦੇ। ਅੱਜ ਆਪਾਂ ਦੋ ਤਿੰਨ ਵਿਸ਼ਿਆਂ ਤੇ ਗੱਲ ਕਰਾਂਗੇ। ਔਰਤ ਤੇ ਕੱਚਾ ਬੰਦਾ ਤੇ ਬੱਚਾ, ਇਹਨੂੰ ਕਦੇ ਆਪਣਾ ਭੇਤ ਨਾ ਦਿਓ। ਜਵਾਨ ਬੱਚਿਆਂ ਦੇ ਨਾਲ ਦੋਸਤੀਆਂ ਵਾਲਾ ਰਿਸ਼ਤਾ ਰੱਖੋ, ਦੋਸਤੀ ਵਾਲਾ ਰਿਸ਼ਤਾ। ਅੱਜ ਦੋ ਇਹ ਜ਼ਿਕਰ ਕਰਾਂਗੇ। ਇੱਕ ਪਹਿਲਾਂ ਥੋੜ੍ਹਾ ਜਿਹਾ ਲੈਂਡ ਜਿਹੜੀ ਪੂਲਿੰਗ ਪਾਲਿਸੀ ਆਈ ਹੈ, ਮੈਂ ਵੀ ਵਿਰੋਧ ਕਰਦਾ, ਮੈਂ ਵੀ ਕਿਸਾਨ ਦਾ ਪੁੱਤ ਹਾਂ, ਮੇਰੀ ਕੋਈ ਜ਼ਮੀਨ ਕੱਲ੍ਹ ਨੂੰ ਇਸ ਤਰ੍ਹਾਂ ਲਵੇ, ਮੈਂ ਤਾਂ ਲੜੂੰਗਾ। ਸਾਨੂੰ ਤਾਂ ਜਦੋਂ ਘਰ ਦੇ ਅੰਦਰ ਬੰਦਾ ਰਿਸ਼ਤਾ ਕਰਨ ਆਉਂਦਾ ਜਾਂ ਅਸੀਂ ਕਰਨ ਜਾਂਦੇ ਤਾਂ ਪਹਿਲਾਂ ਗੱਲ ਹੀ ਜ਼ਮੀਨ ਦੀ ਕਰਦੇ ਹਾਂ। ਤੇ ਜੱਟ ਦਾ ਤਾਂ ਨਾ ਹੀ ਜ਼ਮੀਨ ਦੇ ਨਾਲ, ਜੇ ਜੱਟ ਕੋਲ ਜ਼ਮੀਨ ਹੀ ਨਾ ਹੋਊ ਤਾਂ ਕਾਹਦਾ ਜੱਟ ਆ ਉਹ, ਕਾਹਦਾ ਕਿਸਾਨ? ਦੋਸਤੋ, ਇਹ ਪਾਲਿਸੀਆਂ ਸਾਡੇ ਤੇ ਮੜ੍ਹੀਆਂ ਕਿਉਂ ਜਾ ਰਹੀਆਂ? ਕਹਿੰਦੇ ਕੋਈ ਵੀ ਦੁਸ਼ਮਣ, ਕੋਈ ਲੁਟੇਰਾ, ਡਾਕੂ, ਧਾੜਵੀ ਕਿਸੇ ਕੌਮ ਨੂੰ ਕਦੇ ਭੈਭੀਤ ਨਹੀਂ ਕਰ ਸਕਦਾ, ਕਦੇ ਡਰਾ ਨਹੀਂ ਸਕਦਾ, ਜਦੋਂ ਤੱਕ ਉੱਥੋਂ ਦੇ ਕੁਛ ਲੋਕ ਉਹਨਾਂ ਨਾਲ ਨਾ ਮਿਲੇ ਹੋਣ। ਹੁਣ ਅਸੀਂ ਜਿਹੜੀਆਂ ਪਿੱਛੇ ਕੁਛ ਗੱਲਾਂ ਰੋਜ਼ ਰੋਂਦੇ ਆ ਵੀ ਸਾਨੂੰ ਇਨਸਾਫ ਨਹੀਂ ਮਿਲ ਰਿਹਾ, ਸਾਡੇ ਨਾਲ ਧੱਕੇ ਹੋ ਰਹੇ ਆ, ਉਹਦਾ ਕਾਰਨ ਕੀ ਆ? ਸਾਡੇ ਜਿਹੜੇ ਸਾਡੇ ਅੱਗੇ ਆਗੂ ਬਣ ਬਣ ਤੁਰੇ, ਜੇ ਉਹ ਸਿਆਸੀ ਸੀ ਚਾਹੇ ਉਹ ਪਾਲਿਸੀਆਂ 'ਚ ਆਗੂ ਬਣੇ, ਉਹ ਸਾਡੇ ਨਾਲ ਸਾਰੇ ਹੀ ਧੋਖਾ ਕਰਕੇ। ਮਿਸਾਲ ਦੇ ਤੌਰ ਤੇ ਆਪਾਂ ਬੇਅਦਬੀ ਦਾ ਤੇ ਅੱਜ ਲੈ ਆਹ ਜਿਹੜੀ ਸਾਡੇ ਨਾਲ ਜਿਹੜੀ ਕਿਸਾਨੀ ਸੰਕਟ ਜਿਹੜਾ ਹੈਗਾ ਇਹਦੇ ਤੇ ਗੱਲ ਕਰਾਂਗੇ। ਹੁਣ ਤੁਸੀਂ ਦੇਖੋ, ਪਹਿਲਾ ਧਰਨਾ ਲੱਗਦਾ ਕੋਟਕਪੂਰੇ ਚੌਂਕ 'ਚ, ਦੋ ਦੋ ਡਾਂਗਾਂ ਵੱਜੀਆਂ, ਉਹ ਭੱਜ ਗਏ, ਲੋਕਾਂ ਦਾ ਭਰੋਸਾ ਟੁੱਟਿਆ, ਸ਼ਹੀਦੀਆਂ ਦੇਣ ਵਾਲਿਆਂ ਨੇ ਸ਼ਹੀਦੀਆਂ ਦੇ ਦਿੱਤੀਆਂ। ਅਸੀਂ ਇਹਨਾਂ ਨੂੰ ਚੋਰੀ ਛੁਪੇ ਮਿਲੇ ਵੀ ਅਸੀਂ ਤੁਹਾਡਾ ਸਾਥ ਦੇਵਾਂਗੇ, ਅਸੀਂ ਤੁਹਾਨੂੰ ਸਭ ਸੱਚ ਦੱਸਾਂਗੇ, ਪਰ ਲੜੋ, ਲੜਾਈ ਤੁਸੀਂ ਲੜਨੀ ਹੈ। ਹਾਂ, ਉਸ ਸੱਚ ਬੋਲਣ ਦੇ ਬਦਲੇ ਵਿੱਚ ਸਾਨੂੰ ਕਿੰਨੀ ਵੀ ਕੀਮਤ ਚੁਕਾਉਣੀ ਪੈ ਜੇ ਅਸੀਂ ਚੁਕਾਵਾਂਗੇ, ਪਰ ਬੈਠੋ ਜੰਮ ਕੇ ਲੜੋ ਲੜਾਈ। ਫਿਰ ਸਰਦਾਰ ਧਿਆਨ ਸਿੰਘ, ਜਥੇਦਾਰ ਧਿਆਨ ਸਿੰਘ ਮੰਡ ਬੈਠਦੇ ਆ। ਉਹ ਕਿਤੇ ਇੱਕ ਹਫ਼ਤਾ ਹੋਰ ਬਹਿ ਜਾਂਦੇ, ਇਸ ਕੇਸ ਦੀ ਰੂਪਰੇਖਾ ਹੀ ਹੋਰ ਹੋਣੀ ਸੀ।
ਦੂਜਾ ਧੋਖਾ। ਤੀਸਰਾ ਫਿਰ ਇਹ ਲੋਕ ਬੈਠੇ ਜਿਹੜੇ ਸ਼ੁਕਰਾਨਾ ਕਰਕੇ, ਪਤਾ ਨਹੀਂ ਕਾਹਦਾ ਸ਼ੁਕਰਾਨਾ ਕੀਤਾ, ਮੈਨੂੰ ਤਾਂ ਇਹ ਨਹੀਂ ਸਮਝ ਲੱਗੀ। ਫਿਰ ਆਪੇ ਹੀ ਕਹਿੰਦੇ ਇਨਸਾਫ ਨਹੀਂ ਮਿਲਿਆ, ਆਪੇ ਹੀ ਸ਼ੁਕਰਾਨਾ ਕਰਤਾ। ਇਹ ਚੀਜ਼ ਦੇ ਨਾਲ ਲੋਕਾਂ ਦਾ ਤੇ ਸੰਗਤ ਦਾ ਭਰੋਸਾ ਉੱਠ ਗਿਆ, ਕਿਉਂਕਿ ਜਦੋਂ ਦੁਬਾਰਾ ਗੱਲ ਹੁੰਦੀ ਆ, ਆਗੂ ਫਿਰ ਇਹੀ ਅੱਗੇ ਖੜੇ ਹੁੰਦੇ ਆ ਸਟੇਜ ਤੇ। ਸੰਗਤ ਫਿਰ ਕਹਿੰਦੀ ਵੀ ਅੱਗੇ ਵੀ ਤਿੰਨ ਵਾਰੀ ਇਹਨਾਂ ਦੇ ਮਗਰ ਲੱਗ ਲੱਗ ਕੇ ਆਹ ਕੁਛ ਹੋ ਗਿਆ, ਤੇ ਹੁਣ ਇਹ ਕੀ ਕਰਨਗੇ? ਜਿੱਥੇ ਪਹਿਲੇ ਵਾਰੀ ਲੱਖ ਬੰਦਾ ਆਇਆ, ਦੂਜੀ ਵਾਰੀ ਪਝੱਤਰ ਹੋ ਗਿਆ, ਤੀਜੀ ਵਾਰੀ ਪੰਜਾਹ ਵੀ ਨਹੀਂ ਰਿਹਾ, ਤੇ ਹੁਣ ਤਾਂ ਉੱਥੇ ਪੰਜ ਸੌ ਵੀ ਨਹੀਂ ਆਉਂਦਾ ਇਹਨਾਂ ਦੇ ਇੱਕ ਸੱਦੇ ਤੇ। ਅਸੀਂ ਇਸ ਕਰਕੇ ਵੀ ਸਾਡੇ ਅਸੀਂ ਭੇਖ ਦੇ ਵਿੱਚ ਨਹੀਂ ਫਸਦੇ, ਅਸੀਂ ਤਾਂ ਐਂ ਲੜਾਂਗੇ, ਤੁਹਾਨੂੰ ਲੜ ਕੇ ਦਿਖਾਵਾਂਗੇ ਵੀ ਲੜਾਈ ਭੇਖ ਦੇ ਨਾਲ ਨਹੀਂ ਲੜੀ ਜਾਂਦੀ। ਸਰੀਰ ਦੇ ਮੌਤ ਦੀ ਤੇ ਜ਼ਮੀਰ ਦਾ ਬਹੁਤ ਫਰਕ ਹੁੰਦਾ। ਸਰੀਰਕ ਮੌਤ ਮਰ ਜਾਵਾਂਗੇ, ਜ਼ਮੀਰ ਨਹੀਂ ਮਾਰਦੇ। ਇਸੇ ਤਰ੍ਹਾਂ ਹੀ ਸਾਡੇ ਨਾਲ ਕਿਸਾਨ ਆਗੂਆਂ ਨੇ ਕੀਤੀ। ਪਹਿਲਾਂ ਦਿੱਲੀ ਇਹ ਕੀ ਕੁਛ ਕਰਕੇ ਆਏ, ਇੱਕ ਦੂਜੇ ਦੀ ਇਹਨਾਂ ਨੇ ਖੇਹ ਪੱਟੀ, ਅਗਲਿਆਂ ਨੇ ਲੜਾਤੇ, ਜੁੰਡੋ ਜੁੰਡੀ ਕਰਾਤੇ। ਦੁਬਾਰਾ ਹੁਣ ਫੇਰ ਜਦੋਂ ਇਹ ਬੈਠੇ ਮਰਨ ਵਰਤ ਰੱਖ ਕੇ ਤੇ ਪੰਜ ਪੰਜ ਹਜ਼ਾਰ ਲੀਟਰ ਦੇ ਪਾਣੀ ਤੇ, ਹੁਣ ਫੇਰ ਸਟੇਜਾਂ ਤੇ ਇਹੀ ਬੈਠੇ ਆ। ਅਗਲਿਆਂ ਨੂੰ ਪਤਾ ਜਿਹੜੇ ਸਟੇਜਾਂ ਤੇ ਬੈਠਣ ਵਾਲੇ ਇਹਨਾਂ ਇਹਨਾਂ ਨੇ ਤਾਂ ਸਾਡੇ ਨਾਲ ਮਿੰਟ 'ਚ ਸਮਝੌਤੇ ਹੁੰਦੇ ਆ। ਅਗਲੇ ਆਉਂਦੇ ਹੀ ਤਾਂ ਅਗਲੇ ਵਿਰਲ ਦੇਖਦੇ ਆ, ਉਹ ਵਿਰਲ ਇਹਨਾਂ ਦੀ ਛੱਡੀ ਆ। ਪਹਿਲਾਂ ਇਹਨਾਂ ਨੂੰ ਮਗਰੋਂ ਲਾਹੁਣਾ ਸਿੱਖੋ, ਜਿਵੇਂ ਸਿਆਸੀ ਆ ਲਾਹੇ ਆ, ਆ ਵੀ ਲਹਿ ਜਾਣਗੇ। ਜੇ ਇਹ ਆਪਦਾ ਰਾਹ ਨਹੀਂ ਛੱਡਣਗੇ, ਲਹਿ ਇਹ ਵੀ ਜਾਣਗੇ। ਹੁਣ ਮੈਂ ਕਹਿੰਦਾ ਜਿੱਦਣ ਕਿਤੇ ਹੁਣ ਇਕੱਠ ਹੋਇਆ, ਸਾਡੇ ਕੋਲੇ ਨੌਜਵਾਨ ਹੈਗੇ ਆ ਮੁੰਡੇ, ਉਹਨਾਂ ਨੂੰ ਅਸੀਂ ਅੱਗੇ ਕਿਉਂ ਨਹੀਂ ਲਾਉਂਦੇ? ਉਹਨਾਂ ਦੀ ਪੰਜ ਮੈਂਬਰੀ ਕਮੇਟੀ ਬਣਾ ਦਿਓ, ਗਿਆਰਾਂ ਮੈਂਬਰੀ ਕਮੇਟੀ ਬਣਾ ਦਿਓ, ਉਹ ਸਾਡੇ ਕਿਸਾਨੀ ਫੈਸਲੇ ਕਰਨ। ਇਸੇ ਤਰ੍ਹਾਂ ਇੱਕ ਧਾਰਮਿਕ ਜਥੇਬੰਦੀ ਬਣਾ ਲਓ। ਬਣਵਾ ਬਣਾਉਣੀ ਆਪਾਂ ਹੀ ਆ ਨਾ ਸਾਰਿਆਂ ਨੇ। ਸਾਡੀ ਜਿੱਥੇ ਲੋੜ ਆ, ਅਸੀਂ ਤਾਂ ਮੈਂ ਤਾਂ ਆਪਦੀ ਜਾਨ ਦੇ ਸਕਦਾ ਹਾਂ, ਇਹ ਜਦੋਂ ਮਰਜ਼ੀ ਮੰਗ ਲਓ ਮੈਂ ਦੇ ਦੂੰ। ਤੇ ਇਹਨਾਂ ਨੂੰ ਮੇਰੀ ਇੱਕ ਬੇਨਤੀ ਆ, ਆ ਜਿਹੜੇ ਲੀਡਰ ਆ ਨਾ, ਜਿਹੜੇ ਹੁਣ ਫੇਰ ਖੂਹ ਦੇ ਵਿੱਚੋਂ ਬਾਹਰ ਨਿਕਲ ਕੇ ਡੱਡੂਆਂ ਵਾਂਗੂ ਟਰੈਂ ਟਰੈਂ ਲੱਗ ਪਏ ਕਰਨ, ਇਹਨਾਂ ਨੂੰ ਭੁੱਲਿਓ ਨਾ, ਇਹਨਾਂ ਦੀਆਂ ਕੀਤੀਆਂ ਯਾਦ ਰੱਖਿਓ। ਤੁਹਾਡੇ ਨਾਲ ਇਹਨਾਂ ਨੇ ਕੀ ਕੁਛ ਕਰਾਇਆ, ਇਹਨਾਂ ਨੇ ਕੀ ਕੁਛ ਕਰਾਇਆ ਉਹ ਯਾਦ ਰੱਖਿਓ, ਭੁੱਲਿਓ ਨਾ। ਸਾਡਾ ਹੁਣ ਇਹ ਫਰਜ਼ ਬਣਦਾ ਵੀ ਤੁਸੀਂ ਸਾਨੂੰ ਮਨਾਂ ਮੂੰਹੀ ਪਿਆਰ ਦਿੱਤਾ, ਸਾਡਾ ਉਹ ਪਿਆਰ ਦਾ ਕਰਜ਼ ਚੁਕਾਉਣਾ ਸਾਡਾ ਹੁਣ ਫਰਜ਼ ਹੈ। ਤੇ ਇਹਨਾਂ ਨੂੰ ਮੇਰੀ ਇੱਕ ਬੇਨਤੀ ਆ, ਆ ਸ਼ੇਅਰ ਇੱਕ ਹੈ, ਇਹ ਸੁਣ ਲਿਓ। ਇਹ ਇਹ ਕੀ ਕਹਿੰਦਾ, ਇਹਦੇ ਅਰਥ ਬੜੇ ਡੂੰਘੇ ਆ, ਬਹੁਤ ਅਰਥ ਡੂੰਘੇ ਇਹਦੇ। ਉਹ ਕਹਿੰਦੇ ਇੱਜ਼ਤੇ ਸ਼ੋਹਰਤੇ ਦੌਲਤੇ, ਇੱਜ਼ਤ ਸ਼ੋਹਰਤ ਦੌਲਤ ਉਲਫਤ ਉਲਫਤੇ इज्जतें, शोहरतें, दौलतें, उल्फतें, चाहत, ये सब कुछ दुनिया में रहता नहीं। ये सब कुछ दुनिया में रहता नहीं। आज मैं हूं जहां, कल कोई और था। ਜਿੱਥੇ ਅੱਜ ਤੁਸੀਂ ਹੈ ਨਾ, ਉੱਥੇ ਕੱਲ ਕੋਈ ਔਰ ਥਾ। वो भी एक दौर था, आज भी एक दौर, आज भी एक दौर है, वो भी एक दौर था। ਸਮੇਂ ਨੇ, ਵਕਤ ਨੇ ਤੁਹਾਨੂੰ ਕਦੇ ਮਾਫ ਨਹੀਂ ਕਰਨਾ। ਨਾ ਯਾਦ ਰੱਖਿਓ, ਜੇ ਆਪਣੇ ਨਾਲ ਧੋਖਾ ਕਰੋਗੇ ਤੁਹਾਨੂੰ ਕਦੇ ਇਤਿਹਾਸ ਮਾਫ ਨਹੀਂ ਕਰੂਗਾ, ਕਦੇ ਵਕਤ ਮਾਫ ਨਹੀਂ ਕਰੂਗਾ। ਵਕਤ ਅਤੇ ਇਤਿਹਾਸ ਸਭ ਤੇ ਲਿਖੇ ਜਾਂਦੇ ਔਰ ਪੜ੍ਹੇ ਜਾਂਦੇ ਆ। ਇਤਿਹਾਸ ਬਣਾਉਣ ਵਾਲਿਆਂ ਨੂੰ ਸਦਾ ਪਲਕਾਂ ਤੇ ਰੱਖਿਆ ਜਾਂਦਾ ਤੇ ਗਦਾਰਾਂ ਨੂੰ ਸਦਾ ਮਿੱਟੀ 'ਚ ਮਿਲਾਇਆ ਜਾਂਦਾ। ਇੰਨਾ ਯਾਦ ਰੱਖ ਲਿਓ, ਦੌਲਤ ਸ਼ੋਹਰਤ ਕਦੇ ਨਾਲ ਨਹੀਂ ਰਹਿਣੀ। ਇਹ ਬਹੁਤ ਇੱਜ਼ਤ ਤੁਹਾਨੂੰ ਦਿੱਤੀ, ਤੁਹਾਥੋਂ ਸੰਭਾਲੀ ਨਹੀਂ ਗਈ। ਤੇ ਨੌਜਵਾਨੋ, ਜੇ ਹੁਣ ਵੀ ਨਾ ਤੁਸੀਂ ਜਾਗੇ, ਫਿਰ ਸਾਡਾ ਕੁਝ ਨਹੀਂ ਹੋਣਾ। ਹੁਣ ਮੈਂ ਗੱਲ ਕਰਾਂ ਵੀ ਬੱਚਾ, ਬੱਚੇ ਨੂੰ ਕਦੇ ਦਿਲ ਦਾ ਭੇਤ ਨਾ ਦਿਓ, ਔਰਤ ਨੂੰ ਕਦੇ ਦਿਲ ਦਾ ਭੇਤ ਨਾ ਦਿਓ। ਹੁਣ ਇੱਕ ਸਮਾਜ ਸੇਵੀ ਇੱਕ ਔਰਤ ਨੇ ਨੰਗਾ ਕੀਤਾ। ਅਸੀਂ ਉੱਨੀ ਸੌ ਬਾਨਵੇਂ ਦੇ ਵਿੱਚ ਸਦਰ ਮੋਗੇ ਦੇ ਇਲਾਕੇ ਦੇ ਵਿੱਚ ਤਲਾਸ਼ੀਆਂ ਲੈ ਰਹੇ ਸੀ। ਬਹੁਤ ਵੱਡਾ ਖਾੜਕੂ ਸੀ ਇਸ ਇਲਾਕੇ ਦਾ, ਸਰਵਣ ਸਿੰਘ ਫੌਜੀ ਥੰਮਣ। ਮੈਂ ਨਾਂ ਲੈ ਕੇ ਗੱਲ ਕਰ ਰਿਹਾ, ਪਿੰਡ ਦਾ ਨਾਂ ਦੱਸ ਰਿਹਾ। ਪਿੰਡ ਦੇ ਲੋਕ ਜਿਹੜੇ ਕੋਈ ਮੇਰੀ ਵੀਡੀਓ ਦੇਖਣਗੇ, ਕਮੈਂਟਾਂ 'ਚ ਦੱਸ ਵੀ ਦੇਣਗੇ। ਤਲਾਸ਼ੀਆਂ ਲੈਂਦਿਆਂ ਲੈਂਦਿਆਂ ਇੱਕ ਬੱਚਾ ਸਾਡੇ ਕੋਲੇ ਆ ਜਾਂਦਾ। ਉਹ ਬੱਚਾ ਅਣਭੋਲ ਹੁੰਦੇ ਆ, ਉਹ ਗੱਲੀਂ ਪੈ ਜਾਂਦਾ ਇੱਕ ਅਫਸਰ ਨਾਲ। ਅਫਸਰ ਉਹਨੂੰ, ਸੋਹਣਾ ਸੀ ਬੱਚਾ, ਪਿਆਰ ਪੋਤਰਾ ਸੀ ਉਹਦਾ ਸਰਵਣ ਸਿੰਘ ਫੌਜੀ ਦਾ। ਹੁਣ ਨਾ ਤਾਂ ਅਫਸਰ ਨੂੰ ਪਤਾ ਵੀ ਇਹ ਬੱਚਾ ਮੈਨੂੰ ਕੀ ਕਹਿ ਰਿਹਾ। ਬੱਚਾ ਪਿਸਟਲ ਨਾਲ ਸਾਡੇ ਮੇਰੇ ਵੱਲ ਹੱਥ ਕਰ ਕਰਕੇ ਕਹਿੰਦਾ, ਸਾਡੇ ਕੋਲੇ ਵੀ ਇਹੋ ਜਿਹੇ ਹੈਗੇ ਆ, ਮੇਰੇ ਬਾਪੂ ਕੋਲੇ ਵੀ ਇਹੋ ਜਿਹੇ ਹੈਗੇ ਆ। ਹੁਣ ਸਾਨੂੰ ਤਾਂ ਪਤਾ ਵੀ ਉਹ ਘਰ ਉਹਦਾ ਸਰਵਣ ਸਿੰਘ ਫੌਜੀ ਦਾ, ਉਹ ਖਾਲਿਸਤਾਨ ਕਮਾਂਡੋ ਫੋਰਸ ਦਾ ਇਸ ਏਰੀਏ ਦਾ ਏਰੀਆ ਕਮਾਂਡਰ ਸੀ ਉਹ ਬੱਚਾ। ਤੇ ਅਫਸਰ ਕਹਿੰਦਾ ਵੀ ਕਿੱਥੇ ਆ ਫਿਰ ਤੁਹਾਡੇ ਡੀਐਸਪੀ ਸਾਹਿਬ ਸੀ। ਉਹਨੇ ਉਂਗਲ ਫੜੀ ਤੇ ਟਰਾਲੀ ਕੋਲ ਲਿਜਾਏ ਖੜਾ ਕਰਤਾ। ਕਹਿੰਦਾ ਜੀ ਬਾਪੂ ਇੱਥੇ ਰੱਖਦਾ ਹੁੰਦਾ। ਹੁਣ ਟਰਾਲੀ ਵੇਖ ਲਈ ਚਾਰ ਚੁਫੇਰੋਂ, ਪਤਾ ਨਾ ਲੱਗੇ। ਜਦੋਂ ਵੇਖਿਆ, ਟਰਾਲੀ ਹਿਲਾਈ ਤੇ ਇੱਕ ਥੱਲਿਓਂ ਜਿਹੜਾ ਹਿੱਸਾ ਹੁੰਦਾ ਉਹ ਥੋੜਾ ਜਿਹਾ ਹਿੱਸਾ ਬਾਹਰ ਨੂੰ ਆ ਗਿਆ। ਉਹ ਇੱਕ ਦਰਾਜ ਬਣਿਆ ਸੀ ਉੱਥੇ। ਉਹ ਕਿਤੇ ਬੱਚੇ ਨੂੰ ਬੁੱਕਲ ਦੇ ਵਿੱਚ ਕਿਤੇ ਉਹਦੇ ਫੌਜੀ ਨੇ ਚੱਕਿਆ ਸੀ। ਮੁੜ ਕੇ ਬਾਅਦ ਚ ਦੱਸਦੇ ਹੀ ਕਰਦੇ ਵੀ ਉਹ ਕਿਤੇ ਸਾਹਮਣੇ ਲਿਆ ਕੇ ਉਹਨੇ ਰੱਖ ਕੇ ਤੇ ਅਗਲੇ ਦਿਨ ਕਿਤੇ ਉਹ ਅਸਲਾ ਅੱਗੇ ਸਪਲਾਈ ਕਰਨ ਜਾਣਾ ਸੀ ਟਰੈਕਟਰ ਦੇ ਮਗਰ ਪਾ ਕੇ, ਉਹ ਕਿਸੇ ਦੀ ਡਿਊਟੀ ਹੋਰ ਦੀ ਲਾਤੀ ਹੋਣੀ ਆ ਵੀ ਭਾਈ ਇੱਥੇ ਜਾ ਕੇ ਛੱਡ ਆਈਂ।
ਵੀ ਟਰਾਲੀ ਤੁਰੀ ਜਾਂਦੀ ਟਰੈਕਟਰ ਮਗਰ, ਕਿਹੜਾ ਕਿਸੇ ਨੂੰ ਪਤਾ। ਹੁਣ ਬੱਚਾ ਵੇਂਹਦਾ ਸੀ, ਬੱਚੇ ਨੂੰ ਨਹੀਂ ਪਤਾ ਵੀ ਇਹਦਾ ਰਿਜ਼ਲਟ ਕੀ ਨਿਕਲਣਾ, ਬੱਚੇ ਨੂੰ ਨਹੀਂ ਪਤਾ ਵੀ ਸਾਡੇ ਵਾਸਤੇ ਇਹ ਚੀਜ਼ ਕਿੱਡੀ ਵੱਡੀ ਮੇਰੇ ਪਰਿਵਾਰ ਵਾਸਤੇ ਮੁਸੀਬਤ ਬਣਦੀ ਬਣੂਗੀ। ਬੱਚਾ ਨਾ ਬੱਚਾ ਨਦਾਨ ਹੈ, ਇਆਣਾ ਹੈ। ਗੁਰਬਾਣੀ ਵੀ ਕਹਿੰਦੀ ਹੈ ਨਿਆਲ ਨਾਲ ਇਆਣੇ ਦੋਸਤੀ ਕਦੇ ਨਾ ਆਵੇ ਰਾਸ। ਹੁਣ ਬਜ਼ੁਰਗ ਨੇ ਨਿਆਣੇ ਨਾਲ ਦੋਸਤੀ ਦੋਸਤੀ ਜਦੋਂ ਸਾਹਮਣੇ ਰੱਖਤਾ ਤੇ ਬੱਚੇ ਨੇ ਸਾਰਾ ਭੇਤ ਖੋਲ੍ਹਤਾ। ਤੇ ਜਦੋਂ ਉਹ ਦਰਾਜ ਖੋਲ੍ਹਿਆ, ਉਹਦੇ ਵਿੱਚੋਂ ਅਸਾਲਟਾਂ, ਪਿਸਟਲ, ਗ੍ਰਨੇਡ ਸਾਰਾ ਕੁਝ ਮਿਲ ਗਿਆ। ਹੁਣ ਬੱਚਾ ਤਾਂ ਇਆਣਾ, ਉਹਨੂੰ ਕੋਈ ਪਤਾ ਨਹੀਂ ਵੀ ਇਹ ਚੀਜ਼ ਸਾਡੇ ਵਾਸਤੇ ਕਿੱਡੀ ਵੱਡੀ ਮੁਸੀਬਤ ਖੜ੍ਹੀ ਕੀਤੀ। ਚਲੋ ਅਫਸਰ ਉਸ ਵੇਲੇ ਕਈ ਚੰਗੇ ਹੁੰਦੇ, ਉਹਨਾਂ ਨੇ ਪਰਚਾ ਦੇਤਾ, ਫੌਜੀ ਤਾਂ ਭਗੌੜਾ ਹੀ ਸੀ। ਤੇ ਚਲੋ ਪੰਚਾਇਤ ਨੇ ਸਫਾਈ ਸਫੂਈ ਦੇ ਕੇ ਉਹ ਘਰ ਦੇ ਮੈਂਬਰ ਜਿਹੜੇ ਸੀਗੇ ਉਹਦੇ ਕੁਛ ਛੱਡ ਦਿੱਤੇ, ਇੱਕ ਅੱਧੇ ਤੇ ਪਰਚਾ ਦਿੱਤਾ ਸੀ। ਹੁਣ ਬੱਚੇ ਨੇ ਕਿੱਡੀ ਵੱਡੀ ਮੁਸੀਬਤ ਖੜ੍ਹੀ ਕਰਤੀ। ਥੋੜ੍ਹਾ ਬਹੁਤਾ ਭੇਤ ਦਾਦੇ ਨੇ ਆਪਦੇ ਪੋਤੇ ਨਾਲ ਸਾਂਝਾ ਕਰ ਲਿਆ ਜਾਂ ਉਹਦੇ ਅੱਖਾਂ ਦੇ ਸਾਹਮਣੇ ਕਰ ਲਿਆ। ਤੇ ਜਿਹੜੇ ਕੰਨਾਂ ਦੇ ਕੱਚੇ ਬੰਦੇ ਹੁੰਦੇ ਆ, ਉਹਨਾਂ ਕੋਲੇ ਗੱਲ ਗੱਲ ਕਦੇ ਪਚਦੀ ਨਹੀਂ ਹੁੰਦੀ। ਉਹਨਾਂ ਕੋਲੇ ਇੱਕ ਗੱਲ ਕਰ ਦਿਓ, ਤੜਕੇ ਨੂੰ ਸਾਰੇ ਪਿੰਡ 'ਚ ਘੁਮਾ ਦੇਣਗੇ। ਨਾਲੇ ਕਹਿਣਗੇ ਤੈਨੂੰ ਹੀ ਦੱਸੀ ਆ, ਗਾਂਹ ਨਾ ਕਿਸੇ ਨੂੰ ਦੱਸਦੀ, ਗੱਲ ਤੇਰੇ ਤੇ ਮੇਰੇ 'ਚ ਹੈ। ਉਹ ਥੋੜ੍ਹੀ ਜਿਹੀ ਹੁਣ ਵੀਡੀਓ ਲੰਬੀ ਹੋ ਜਾਊਗੀ। ਇੱਕ ਕੰਨਾਂ ਦੇ ਕੱਚੇ ਬੰਦੇ ਨੇ ਕਿਵੇਂ ਕਿਲੀ ਬੋਦਲਾਂ ਵਾਲਾ ਪਰਿਵਾਰ ਉਜਾੜਿਆ, ਉਹ ਆਪਾਂ ਅਗਲੀ ਵੀਡੀਓ 'ਤੇ ਗੱਲ ਕਰਾਂਗੇ, ਫਿਰ ਵੀਡੀਓ ਲੰਬੀ ਹੋ ਜਾਊ। ਹੁਣ ਮੈਂ ਆਵਾਂ ਬੱਚਿਆਂ ਦੇ ਮਾਂ ਪਿਓ ਦੇ, ਜਦੋਂ ਬੱਚੇ ਜਵਾਨ ਹੋ ਜਾਣ, ਉਹਨਾਂ ਨਾਲ ਜਿਹੜਾ ਰਿਸ਼ਤਾ ਉਹ ਦੋਸਤੀ ਵਾਲਾ ਰੱਖੋ। ਮਾਂ ਤੇ ਧੀ ਦਾ ਦੋਸਤੀ ਵਾਲਾ ਰਿਸ਼ਤਾ ਹੋਣਾ ਚਾਹੀਦਾ, ਪਿਓ ਤੇ ਪੁੱਤ ਦਾ ਦੋਸਤੀ ਵਾਲਾ ਰਿਸ਼ਤਾ ਹੋਣਾ ਚਾਹੀਦਾ। ਬੱਚੇ ਨੂੰ ਕੋਲ ਬਿਠਾਓ, ਉਹਦੀ ਗੱਲ ਸੁਣੋ, ਸਮਝੋ, ਉਹਦੇ ਨਾਲ ਦਿਲ ਦੀ ਗੱਲ ਕਰੋ ਔਰ ਜਾਓ। ਹੁਣ ਜਿਵੇਂ ਸਾਡੇ ਪੁਲਿਸ ਵਾਲਿਆਂ ਦੇ ਬੱਚੇ ਆ, ਜਿਹੜੇ ਮਾੜਾ ਮੋੜ ਕ੍ਰਿਮੀਨਲ ਲੋਕ ਹੁੰਦੇ ਆ ਜਾਂ ਬੱਚੇ, ਉਹ ਸਾਡੇ ਬੱਚਿਆਂ ਨੂੰ ਤਾਂ ਛੇਤੀ ਉਹ ਗਲ ਵਿੱਚ ਲੈ ਲੈਂਦੇ ਵੀ ਆਪੇ ਇਹਦਾ ਪਿਓ ਹੈਗਾ ਮਗਰ ਪੈਰਵਾਈ ਕਰੂਗਾ ਤੇ ਆਪੇ ਸਾਡੇ ਵਾਸਤੇ ਸ਼ੈਲਟਰ ਬਣੂਗਾ, ਕੱਲ੍ਹ ਨੂੰ ਸਾਡਾ ਇਹਦੇ ਨਾਲ ਬਚਾਅ ਹੋਊਗਾ, ਕਿਤੇ ਵੀ ਲੰਘਣਾ ਟੱਪਣਾ ਕੋਈ ਚੀਜ਼ ਲੈ ਕੇ ਤੇ ਉੱਥੇ ਇਹਦਾ ਨਾਂ ਯੂਜ਼ ਕਰਾਂਗੇ ਤੇ ਪਿਓ ਦਾ ਕਰਾਂਗੇ। ਇਸ ਜ਼ਮਾਨੇ ਦੇ ਵਿੱਚ ਸਭ ਤੋਂ ਜੇ ਬਚਾਉਣੇ ਔਖੇ ਆ ਤੇ ਆਪਦੇ ਪੁੱਤ ਧੀਆਂ ਬਚਾਉਣੇ ਔਖੇ ਆ। ਫਰੀਦਕੋਟ ਦੇ ਨਾਲ ਇੱਕ ਪਿੰਡ ਪੈਂਦਾ ਭੋਲੂ ਵਾਲਾ, ਇੱਕ ਪੰਜਾਬ ਦਾ ਧਾਰਮਿਕ ਮੁਖੀ ਦਾ ਬਹੁਤ ਪ੍ਰਭਾਵਸ਼ਾਲੀ ਪਰਿਵਾਰ ਆ ਆਪਣੇ ਪੰਜਾਬ ਦਾ, ਉਹਨਾਂ ਦੀ ਉਹ ਰਿਸ਼ਤੇਦਾਰੀ ਪੈਂਦੀ ਸੀ ਉੱਥੇ, ਬਹੁਤ ਕਰੀਬੀ ਰਿਸ਼ਤੇਦਾਰੀ, ਮੇਰੀ ਵੀ ਉੱਥੇ ਬਹੁਤ ਕਰੀਬੀ ਰਿਸ਼ਤੇਦਾਰੀ ਆ।
ਲੜਕੀ ਦਾ ਵਿਆਹ ਧਰਿਆ, ਟੀਚਰ ਲੱਗੀ ਲੜਕੀ, M A M Ed, double M A M Ed, ਪੜ੍ਹੀ ਲਿਖੀ ਕੁੜੀ ਸੀ। ਰਾਤ ਨੂੰ ਆਪਣੇ ਹੋਣ ਵਾਲੇ ਹਸਬੈਂਡ ਨਾਲ ਗੱਲ ਕੀਤੀ, ਸਾਰਾ ਉਹਦੇ ਨਾਲ ਸ਼ੇਅਰ ਕੀਤਾ ਵੀ ਤੁ ਸ਼ੇਰਵਾਨੀ ਦਾ ਰੰਗ ਤੁਹਾਡਾ ਕੀ ਹੋਊਗਾ, ਮੇਰੇ ਲਹਿੰਗੇ ਦਾ। ਰਾਤ ਨੂੰ ਮਤਲਬ ਸਾਢੇ ਗਿਆਰਾਂ ਬਾਰਾਂ ਵਜੇ ਕੁੜੀ ਆਪਣੇ ਪਤੀ ਨਾਲ ਗੱਲ ਕਰਕੇ ਹਜੇ ਵਿਆਹੁਣ ਆਉਣਾ ਸੀ, ਜਿਵੇਂ ਅੱਜ ਬਰਾਤ ਆਉਣੀ ਆ, ਉਸ ਰਾਤ ਨੂੰ ਬਾਰਾਂ ਇੱਕ ਵਜੇ ਤੱਕ ਉਹ ਗੱਲਾਂ ਗੁੱਲਾਂ ਕਰਕੇ ਨੱਚ ਟੱਪ ਕੇ ਦੋ ਕੁ ਵਜੇ ਪੈ ਗਏ। ਤੇ ਲਾਸਟ ਲਾਸਟ ਕਾਲ ਆ ਜਿਹੜੀ ਉਹ ਸਵਾ ਇੱਕ ਵਜੇ ਹੋਈ ਵੀ ਸੀ ਆਪਦੇ ਹਸਬੈਂਡ ਨਾਲ ਵੀ ਵੀ ਉਹਨਾਂ ਨੇ ਦੱਸਿਆ ਮੁੰਡੇ ਨੇ ਬਾਅਦ ਚ ਵੀ ਸਾਨੂੰ ਇਹ ਕਿਹਾ ਵੀ ਬਰਾਤ ਤੁਸੀਂ ਲੇਟ ਨਾ ਹੋਇਓ। ਪਰ ਅਚਾਨਕ ਭਾਣਾ ਕੀ ਵਾਪਰਦਾ, ਕੁੜੀ ਗਾਇਬ ਹੋ ਜਾਂਦੀ ਇੱਕਦਮ। ਤੇ ਮਗਰਲੇ ਪਾਸੇ ਘਰ ਦੇ ਤੂੜੀ ਵਾਲਾ ਕਮਰਾ ਸੀ, ਤੂੜੀ ਵਾਲੇ ਕਮਰੇ ਨੂੰ ਅੱਗ ਲੱਗ ਗਈ, ਲੱਗੀ ਹੋਈ ਆ। ਪਹਿਲੀ ਨਜ਼ਰ ਪਰਿਵਾਰ ਦੇ ਧਿਆਨ 'ਚ ਇਹ ਗਈ ਵੀ ਉੱਥੇ ਹਲਵਾਈ ਦੀ ਭੱਠੀ ਸੀ, ਵੀ ਭੱਠੀ ਦੇ ਵਿੱਚੋਂ ਕੋਈ ਚੰਗਿਆੜੀ ਨਿਕਲ ਕੇ ਤੂੜੀ ਨੂੰ ਪੈ ਗਈ, ਤੂੜੀ ਨੂੰ ਅੱਗ ਲੱਗ ਗਈ। ਹੋਇਆ ਕੀ, ਕੁੜੀ ਨੇ ਆਪਣੇ ਆਪ ਨੂੰ ਅੱਗ ਲਾ ਕੇ ਤੂੜੀ ਵਾਲੇ ਕਮਰੇ 'ਚ ਜਾ ਕੇ ਵੜ ਗਈ, ਕੁੜੀ ਕੁੜੀ ਵਿੱਚੇ ਹੀ ਮੱਚ ਗਈ। ਪਰਿਵਾਰ ਨੇ ਤੂੜੀ ਇਕੱਠੀ ਕੀਤੀ, ਵੱਡੀਆਂ ਨਹਿਰਾਂ 'ਚ ਸਿੱਟ ਆਂਦੀ, ਕੁਛ ਜਿਹੜਾ ਸਰੀਰ ਬਚਿਆ ਸੀ ਉਹਦਾ ਅੰਤਮ ਸੰਸਕਾਰ ਕਰਤਾ। ਤੇ ਸਾਢੇ ਕੁ ਦਸ ਵਜੇ ਸਾਨੂੰ ਪਤਾ ਲੱਗਦਾ, ਇਨਫੋਰਮੇਸ਼ਨ ਆ ਗਈ। ਮੈਂ ਗਿਆ ਮੌਕੇ ਤੇ, ਸਾਰੀ ਸਿਚੁਏਸ਼ਨ ਜਿਹੜੀ ਸੀ ਸਾਰੀ ਜਾ ਕੇ ਦੇਖੀ। ਚਲੋ ਪਹਿਲੀ ਨਜ਼ਰ ਤੋਂ ਤਾਂ ਗੱਲ ਕੋਈ ਲੱਗੀ ਨਹੀਂ। ਜਦੋਂ ਰਾਤ ਨੂੰ ਡੇਢ ਵਜੇ ਕੁੜੀ ਆਪਦੇ ਹੋਣ ਵਾਲੇ ਹਸਬੈਂਡ ਨਾਲ ਗੱਲ ਕਰਦੀ ਹੈ, ਇੱਥੋਂ ਪਤਾ ਲੱਗਦਾ ਵੀ ਕੋਈ ਉਹ ਤਾਂ ਗੱਲ ਹੈ ਨਹੀਂ ਕੋਈ ਜ਼ਬਰਦਸਤੀ ਵਿਆਹ ਪਿਆਰ ਵਾਲੀ ਕੋਈ, ਪਰ ਅਚਾਨਕ ਕੁੜੀ ਆਪਣੇ ਆ ਐਡਾ ਵੱਡਾ ਫੈਸਲਾ ਲੈ ਲਿਆ, ਪਰਿਵਾਰ 'ਚ ਕਿਸੇ ਨੂੰ ਪਤਾ ਵੀ ਨਹੀਂ ਲੱਗਣ ਦਿੱਤਾ। ਆਪਣੀ ਮਾਂ ਨਾਲ ਸੁੱਤੀ ਹੈ ਰਾਤ ਨੂੰ, ਤੇ ਮਾਂ ਨੂੰ ਵੀ ਨਹੀਂ ਪਤਾ ਵੀ ਮੇਰੇ ਨਾਲ ਕਦੋਂ ਉੱਠ ਕੇ ਚਲੀ ਗਈ ਤੇ ਕਦੋਂ ਉਹਨੇ ਇਹ ਕੰਮ ਕਰ ਲਿਆ। ਇੱਕ ਪਾਸੇ ਹਲਵਾਈ ਸੁੱਤੇ ਪਏ ਆ, ਉਹਨਾਂ ਨੂੰ ਵੀ ਨਹੀਂ ਪਤਾ ਲੱਗਿਆ। ਗੁਆਂਢੀਆਂ ਦੇ ਘਰੇ ਜਦੋਂ ਕੰਧ ਵਿੱਚੋਂ ਧੂੰਆਂ ਨਿਕਲਣ ਲੱਗ ਗਿਆ ਮੋਰੀਆਂ ਵੇਚਦੀ, ਉਹਨਾਂ ਨੇ ਦੱਸਿਆ ਵੀ ਤੁਹਾਡੇ ਅੰਦਰ ਅੱਗ ਲੱਗੀ ਪਈ ਆ, ਵੀ ਧੂੰਆਂ ਇੱਧਰ ਆ ਰਿਹਾ। ਪਰਿਵਾਰ ਨੇ ਹਲਵਾਈ ਚੈੱਕ ਕੀਤੇ, ਸਾਰਾ ਕੀਤਾ ਵੀ ਕੌਣ ਆ, ਤੇ ਕੁੜੀ ਗਏ। ਹੁਣ ਦੇਖੋ ਪੁਲਿਸ ਅਫਸਰ ਦਾ ਕੀ ਫਰਜ਼ ਬਣਦਾ। ਅਸੀਂ ਸਾਰਾ ਦਿਨ ਉੱਥੇ ਬੈਠੇ, ਸਾਰੀ ਕੱਲੀ ਕੱਲੀ ਬਰੀਕੀ, ਅਖੀਰ ਤੇ ਆ ਕੇ ਇਹ ਇਹ ਪਤਾ ਲੱਗਿਆ ਵੀ ਕੁੜੀ ਆਪਣੀ ਮਾਂ ਨੂੰ ਹੱਦ ਤੋਂ ਵੱਧ ਪਿਆਰ ਕਰਦੀ ਸੀ। ਹੁਣ ਗੱਲਾਂ ਬਣਾਉਣ ਨੂੰ ਕੋਈ ਕੁਛ ਬਣਾ ਸਕਦਾ, ਕੋਈ ਕੁਛ ਬਣਾ ਸਕਦਾ। ਸਾਡੀ ਥਿਊਰੀ, ਅਸੀਂ ਅਗਾਂਹ ਮਨੋਵਿਗਿਆਨਕਾਂ ਨਾਲ ਗੱਲ ਕੀਤੀ, ਕਿਉਂਕਿ ਬੜਾ ਪ੍ਰਭਾਵਸ਼ਾਲੀ ਪਰਿਵਾਰ ਸੀਗਾ ਪੰਜਾਬ ਦਾ, ਉਹਨਾਂ ਦੀ ਰਿਸ਼ਤੇਦਾਰੀ ਸੀ ਤੇ ਮੇਰੀ ਵੀ ਉਹ ਉੱਥੇ ਉਸ ਪਿੰਡ ਰਿਸ਼ਤੇਦਾਰੀ ਹੈ, ਰੋਡੇ ਰੋਡੇ ਪਿੰਡ ਦੀ। ਮੈਂ ਤੁਹਾਨੂੰ ਦੱਸ, ਚਲੋ ਗੱਲ ਕਰ ਹੀ ਦਿੰਦਾ।
ਅਖੀਰ ਤੇ ਆ ਕੇ ਗੱਲ ਇਹੀ ਸੀ ਵੀ ਕੁੜੀ ਦੇ ਦਿਮਾਗ ਤੇ ਕੋਈ ਗੱਲ ਇਹੋ ਜਿਹੀ ਘਰ ਕਰ ਗਈ ਵੀ ਮੈਂ ਆਪਣੀ ਮਾਂ ਤੋਂ ਬਿਨਾਂ ਕਿਵੇਂ ਜਾਊਂਗੀ, ਕਿਵੇਂ ਰਹੂੰਗੀ ਉੱਥੇ। ਉਹ ਕੁੜੀ ਦਿਮਾਗ ਤੇ ਲੋਡ ਪਾ ਕੇ ਐਡਾ ਵੱਡਾ ਕਦਮ ਚੱਕ ਗਈ। ਇੰਨੀ ਪੜ੍ਹੀ ਲਿਖੀ ਬੱਚੀ, ਸਰਕਾਰੀ ਟੀਚਰ, ਕਿਤੇ ਥੋੜ੍ਹਾ ਜਿਹਾ ਬੱਚੇ ਦੇ ਉੱਤੇ ਟਾਈਮ ਦੇ ਕੇ ਇਹਨਾਂ ਚੀਜ਼ਾਂ ਵਾਸਤੇ ਬੱਚੇ ਨੂੰ ਮੋਟੀਵੇਟਡ ਕੀਤਾ ਹੁੰਦਾ ਤੇ ਸ਼ਾਇਦ ਅੱਜ ਉਹ ਕੁੜੀ ਹੱਸਦੀ ਵਸਦੀ ਆਪਦੇ ਘਰੇ ਹੁੰਦੀ। ਗਾਂਹ ਵਾਲਾ ਪਰਿਵਾਰ ਵੀ ਬੜਾ ਸੋਲਵਡ ਪਰਿਵਾਰ, ਕੋਈ ਇਹੋ ਜਿਹੀ ਗੱਲ ਨਜ਼ਰ ਨਹੀਂ ਆਈ। ਤੇ ਅਖੀਰ ਤੇ ਆ ਕੇ ਅਸੀਂ ਕੇਸ ਬੰਦ ਕੀਤਾ, ਉਹ ਅਫਸਰਾਂ ਦੇ ਧਿਆਨ 'ਚ ਸਾਰਾ ਲਿਆਂਦਾ ਵੇ ਵੀ ਇਹੀ ਗੱਲ ਸਾਡੇ ਧਿਆਨ 'ਚ ਆਈ, ਇਹੀ ਸਾਨੂੰ ਜਿਹੜੇ ਸਾਈਕੋ ਦੇ ਸਪੈਸ਼ਲਿਸਟ ਹੁੰਦੇ ਆ ਸਾਈਕੋਲੋਜੀ ਦੇ, ਉਹਨਾਂ ਨਾਲ ਡਿਸਕਸ, ਇਹੀ ਚੀਜ਼ ਨਿਕਲ ਕੇ ਆਈ ਸਾਹਮਣੇ ਵੀ ਕੁੜੀ ਯਕਦਮ ਜਿਹੜਾ ਹੈਗਾ ਇੱਕ ਇੱਕ ਵਾਰੀ ਆ ਕੇ ਤੁਹਾਡਾ ਦਿਮਾਗ ਆ ਜਿਹੜਾ ਸੋਚਣਾ ਬੰਦ ਕਰ ਦਿੰਦਾ। ਜਾਂ ਤਾਂ ਬਹੁਤੇ ਖੁਸ਼ੀ ਦੇ ਹਾਲਾਤ ਹੋ ਜਾਣ, ਆਪਾਂ ਕਹਿੰਦੇ ਵੀ ਲਾਟਰੀ ਨਿਕਲੀ ਫਲਾਣੇ ਦੀ, ਉਹਨੂੰ ਅਟੈਕ ਆ ਗਿਆ, ਦਿਮਾਗ ਸੋਚਣਾ ਹੀ ਬੰਦ ਕਰ ਦਿੰਦਾ, ਬਰਦਾਸ਼ਤ ਨਹੀਂ ਹੁੰਦੀ ਚੀਜ਼। ਹਾਲਾਤ ਇਹੋ ਜਿਹੇ ਦਿਮਾਗ ਬਣਾ ਲੈਂਦਾ ਵੀ ਮਰ ਗਈ, ਇਹ ਤਾਂ ਮਾਰੀ ਜਾਂਦਾ। ਸੁਸਾਈਡ ਕੇਸਾਂ 'ਚ ਇਹੀ ਹੁੰਦਾ। ਜੇਕਰ ਆਪਾਂ ਇਹ ਗੱਲ ਕਹੀਏ ਵੀ ਤੰਗੀ 'ਚ ਲੋਕ ਸੁਸਾਈਡ ਕਰਦੇ ਆ, ਤੇ ਪੰਜਾਬ ਦੇ ਵਿੱਚ ਦੋ ਬਹੁਤ ਵੱਡੇ ਘਰਾਣੇ ਆ, ਅਮੀਰ ਪਰਿਵਾਰ ਹੈ, ਜਿਨ੍ਹਾਂ ਦੇ ਘਰ ਦੇ ਮੁਖੀਆਂ ਨੇ ਸੁਸਾਈਡ ਕੀਤੀ ਆ। ਇੱਕ ਤਾਂ ਅਬੋਹਰ ਸਾਈਡ ਦਾ ਪਰਿਵਾਰ ਹੈ, ਸਿਆਸਤ ਵਿੱਚ ਬਹੁਤ ਵੱਡਾ ਪਰਿਵਾਰ ਹੈ। ਇੱਕ ਰਾਜੇ ਦਾ ਬੇਟੇ ਨੇ ਸੁਸਾਈਡ ਕੀਤੀ ਸੀ। ਹੁਣ ਉਹਨਾਂ ਕੋਲ ਤਾਂ ਕਿਸੇ ਚੀਜ਼ ਦੀ ਤੰਗੀ ਨਹੀਂ। ਇਸ ਕਰਕੇ ਜਦੋਂ ਇਹ ਇਹੋ ਜਿਹੇ ਦਿਨ ਹੁੰਦੇ ਆ, ਆਪਦੇ ਧੀਆਂ ਪੁੱਤਾਂ ਦੇ ਨਾਲ ਬੈਠਣ ਦਾ ਉਹਨਾਂ ਨੂੰ ਵਕਤ ਦਿਓ, ਬੱਚਿਆਂ ਨੂੰ, ਬੱਚਿਆਂ ਦੇ ਨਾਲ ਵਕਤ ਗੁਜ਼ਾਰੋ। ਮੇਰੇ ਕੋਲੇ ਇੰਨੀਆਂ ਸਟੋਰੀਆਂ ਇਹੋ ਜਿਹੀਆਂ ਪਈਆਂ, ਪਤਾ ਨਹੀਂ ਕਿੰਨੇ ਘਰ ਜਿਹੜੇ ਆ ਡੇਰਿਆਂ ਨੇ ਉਜਾੜੇ ਆ। ਉੱਥੇ ਮੁੰਡੇ ਕੁੜੀਆਂ ਪਰਿਵਾਰ, ਮੁੰਡੇ ਵਾਲਿਆਂ ਦਾ ਪਰਿਵਾਰ ਵੀ ਡੇਰਿਆਂ 'ਚ ਜਾਂਦਾ ਸੀ, ਕੁੜੀ ਵਾਲਿਆਂ ਦਾ ਵੀ ਜਾਂਦਾ ਸੀ। ਹਾਲਾਂਕਿ ਮੁੰਡੇ ਤੇ ਕੁੜੀ ਦਾ ਕੋਈ ਮੇਲ ਨਹੀਂ ਸੀ। ਆਪ ਮਾਪੇ ਬਾਬਿਆਂ ਦੇ ਚੁੰਗਲ 'ਚ ਫਸੇ ਬੈਠੇ ਆ ਤੇ ਬੱਚੇ ਬਾਹਰ ਉੱਥੇ ਸੇਵਾ ਕਰਦੇ, ਇੱਕ ਦੂਜੇ ਨਾਲ ਗੱਲ ਕਰਦੇ ਕਰਦੇ ਰਿਲੇਸ਼ਨ 'ਚ ਚਲੇ ਗਏ, ਲਵ ਮੈਰਿਜ ਕਰਵਾ ਲਈ, ਕੋਈ ਬਾਬਾ ਕੰਮ ਨਹੀਂ ਆਇਆ, ਅਖੀਰ ਤੇ ਆ ਕੇ ਕੰਧਾਂ 'ਚ ਸਿਰ ਮਾਰਦੇ ਸਾਡੇ ਕੋਲ ਥਾਣਿਆਂ 'ਚ ਵੇਖੇ। ਅੱਜ ਦੇ ਜ਼ਮਾਨੇ ਦੇ ਵਿੱਚ ਸਭ ਤੋਂ ਔਖੀ ਜਿਹੜੀ ਸਥਿਤੀ ਆ, ਉਹ ਆਪਣੇ ਬੱਚਿਆਂ ਨੂੰ ਸੰਭਾਲਣਾ। ਬੱਚਿਆਂ ਨਾਲ ਦੋਸਤੀ ਦਾ ਰਿਸ਼ਤਾ ਰੱਖੋ, ਬੱਚਿਆਂ ਨਾਲ ਹਰ ਦੁੱਖ ਸੁੱਖ ਦੀ ਗੱਲ ਸਾਂਝੀ ਕਰੋ, ਬੱਚੇ ਉੱਤੇ ਨਿਗਾਹ ਰੱਖੋ। ਤੁਹਾਡਾ ਬੱਚਾ ਮੁੰਡਾ ਨੌਜਵਾਨ ਹੈ, ਘਰੇ ਲੇਟ ਆਉਂਦਾ ਹੈ, ਬਾਥਰੂਮ ਦੇ ਵਿੱਚ ਅਨਸੈਸਰੀ ਘੰਟਾ ਘੰਟਾ ਵੜਿਆ ਰਹਿੰਦਾ, ਉਹ ਉਸ ਬੱਚੇ ਤੇ ਜ਼ਰੂਰ ਨਿਗਾਹ ਰੱਖੋ। ਤੁਹਾਡੇ ਕੋਲੇ ਬੱਚਾ ਝੂਠ ਮਾਰ ਕੇ ਘਰੋਂ ਬਾਹਰ ਜਾਣ ਦਾ ਜ਼ਿਆਦਾ ਇੱਛੁਕ ਹੋ ਗਿਆ ਵੀ ਉਹਨੂੰ ਐਂ ਲੱਗਦਾ ਵੀ ਤੁਹਾਨੂੰ ਲੱਗਦਾ ਵੀ ਬੱਚਾ ਯਾਰ ਘਰੇ ਰਹਿਣਾ ਨਹੀਂ ਚਾਹੁੰਦਾ, ਉਸ ਬੱਚੇ ਤੇ ਨਿਗਾਹ ਰੱਖੋ। ਛੇਤੀ ਨਿਗਾਹ ਰੱਖ ਲਓਗੇ, ਛੇਤੀ ਉਹਨੂੰ ਮੋੜ ਲਓਗੇ।
ਤੇ ਸਾਡਾ ਜਿਹੜਾ ਧਾਰਮਿਕ ਸਾਡੀ ਪਰੰਪਰਾ ਹੈਗੀ ਆ, ਸਾਨੂੰ ਇਹਦੇ ਉੱਤੇ ਵੀ ਬਹੁਤ ਵੱਡਾ ਵਰਕ ਕਰਨਾ ਪੈਣਾ ਇਦੋਂ ਅੱਗੇ। ਸਾਡੇ ਅੱਗੇ ਇੱਕ ਚੁਣੌਤੀਆਂ ਨਹੀਂ, ਇਕੱਲੀ ਲੈਂਡ ਜਿਹੜੀ ਪਾਲਿਸੀ ਹੈ ਇਹਦੀ ਨਹੀਂ ਚੁਣੌਤੀ, ਸਾਡੇ ਅੱਗੇ ਬਹੁਤ ਚੁਣੌਤੀਆਂ ਖੜ੍ਹ ਗਈਆਂ ਅੱਗੇ। ਇੱਕ ਚੀਜ਼ ਇੱਕ ਚੀਜ਼ ਮੈਂ ਤੁਹਾਨੂੰ ਹੋਰ ਦਿਖਾਉਣਾ ਵੀ ਅੰਮ੍ਰਿਤ ਛਕ ਲੈਣਾ ਕੋਈ ਇਹ ਥੋੜ੍ਹੀ ਆ ਵੀ ਤੁਸੀਂ ਕਿਰਪਾਨ ਪਾ ਲਈ ਤੇ ਇੱਕ ਫਾਰਮੈਲਿਟੀ ਕਰਤੀ ਜੀ ਮੈਂ ਅੰਮ੍ਰਿਤਧਾਰੀ ਹੋ ਗਿਆ। ਤੇ ਜੇ ਤੁਸੀਂ ਕੰਮ ਇਹੋ ਜਿਹੇ ਕਰਨੇ ਆ ਤੇ ਫਿਰ ਤੁਸੀਂ ਅਸੀਂ ਖੜ੍ਹੇ ਕਿੱਥੇ ਆ, ਫਿਰ ਤੁਸੀਂ ਆਪ ਅੰਦਾਜ਼ਾ ਲਾ ਲਓ। ਤੇ ਸਾਡੇ ਵਾਸਤੇ ਇਸ ਵੇਲੇ ਆਹ ਜਿਹੜੇ ਬੂਬਣੇ ਆ, ਇਹ ਸਾਡੇ ਵਾਸਤੇ ਬਹੁਤ ਵੱਡੀ ਚੁਣੌਤੀ ਬਣਦੇ ਜਾ ਰਹੇ ਆ। ਇਹ ਸੋਸ਼ਲ ਮੀਡੀਆ ਉੱਤੇ ਲੱਖਾਂ 'ਚ ਇਹਨਾਂ ਦੇ ਵਿਊ ਆ। ਸੰਗੀਤ ਸਾਡਾ ਨਹੀਂ ਰਹਿ ਗਿਆ, ਧਰਤੀ ਸਾਡੀ ਨਹੀਂ ਰਹਿ ਗਈ, ਪਾਣੀ ਸਾਡਾ ਨਹੀਂ ਰਹਿ ਗਿਆ, ਧਰਮ ਸਾਡੇ ਨੂੰ ਚਾਰ ਚਫੇਰਿਓਂ ਖਤਰਾ। ਹੁਣ ਆਹ ਦੇਖੋ ਤੁਸੀਂ ਕੀ ਹੈ, ਇੱਕ ਅੰਮ੍ਰਿਤਧਾਰੀ ਬੀਬੀ ਹੈ ਤੇ ਉਹਦੇ ਮੂੰਹ ਦੇ ਉੱਤੇ ਬਾਬਾ ਧੂੰਆਂ ਮਾਰਦਾ ਹੈ। ਆਹ ਦੇਖ ਲਓ ਤੁਸੀਂ, ਹੁਣ ਇੱਥੇ ਕੀ ਕਰੋਗੇ? ਚਲੋ ਤਾਂ ਅੰਮ੍ਰਿਤ ਛਕਿਆ ਹੋਇਆ ਬੀਬੀ ਦਾ, ਉਹ ਸਿਗਰਟ ਪੀ ਰਿਹਾ ਬਾਬਾ ਦੇ ਲਓ।
ਕਰਾ ਦੋ। ਲਾ ਕੇ ਵੇਖ ਬਾਬਾ, ਨਾ ਕੰਮ ਕਰੇ ਪਿੱਟ ਲਾਂ ਤੇ ਕਹਿ ਦੇ। ਹੈ ਤਬਾਹ ਹੈ ਨੀ ਗਾ। ਅੰਮ੍ਰਿਤ ਛਕੇ ਨੂੰ ਮਾਂ ਕਿੰਨਾ ਸਮਾਂ ਹੋ ਗਿਆ? ਬਿਮਾਰ ਕਿੰਨਾ ਚਿਰ ਹੋ ਗਿਆ ਗੱਲ ਬੰਦ ਹੋਈ ਨੂੰ? ਉਹਨੇ ਕੁੜੀ ਰੱਖ ਲਈ ਹੋਰ। ਸਮਝ ਗਏ ਗੱਲ ਮੇਰੀ ਬੀਬੀ? ਇਹ ਜਿਹੜਾ ਇਹਦੇ ਘਰ ਵਾਲਾ ਵਿਆਹ ਕੀਤਾ ਤੇ ਧੀ ਤੋਰੀ ਇੱਜ਼ਤ ਆ।
ਉਹ ਪਿੱਛੇ ਨੂੰ ਹੁਣ ਨਾ ਤਾਂ ਇਸ ਕੋਈ ਬਾਬੇ ਨੂੰ ਸ਼ਰਮ ਹੈ ਵੀ ਜਿਹੜੀ ਉਹਦੇ ਅੰਮ੍ਰਿਤ ਛਕਿਆ ਉਹ ਗੁਰੂ ਸਾਹਿਬਾਨ ਦਾ ਉਹਦਾ ਆਪਣਾ ਨਹੀਂ, ਇਹ ਸਿਰ ਦੇ ਕੇ ਇਹ ਸਰਦਾਰੀਆਂ ਮਿਲੀਆਂ। ਅੰਮ੍ਰਿਤ ਅਭਿਲਾਖੀ ਹੋਣ ਤੋਂ ਪਹਿਲਾਂ ਸਿਰ ਦਿੱਤੇ ਆ। ਇਹਨਾਂ ਲੋਕਾਂ ਨੂੰ ਕੋਈ ਹੈ ਸਿਰ ਦੀ ਆਪਦੀ ਕੀਮਤ? ਇੱਕ ਇੱਕ ਪਖੰਡੀ ਦੇ ਤੇ ਸਿਗਰਟ ਪੀ ਰਿਹਾ, ਸਿਗਰਟ ਦਾ ਧੂੰਆਂ ਮੂੰਹ ਤੇ ਮਾਰ ਰਿਹਾ। ਸਾਨੂੰ ਤਾਂ ਪਹਿਲਾਂ ਆਹ ਚੁਣੌਤੀਆਂ ਬਹੁਤ ਅੰਦਰਲੀਆਂ।
ਇਹਨਾਂ ਦੇ ਖਿਲਾਫ ਵੀ ਸਾਨੂੰ ਬਹੁਤ ਵੱਡੀ ਲੜਾਈ ਛੇੜਨੀ ਪੈਣੀ। ਔਰ ਸੋਸ਼ਲ ਮੀਡੀਆ ਦੇ ਉੱਤੇ ਤੁਸੀਂ ਜਾ ਕੇ ਦੇਖੋ, ਇਹ ਮੋਗੇ ਦਾ ਹੈ। ਆ ਜਿਹੜੇ ਹੋਰ ਕਹਿੰਦੇ ਹੁੰਦੇ ਸੀ ਨਾ ਵੀ ਅਸੀਂ ਆ ਗੰਦ ਸਾਫ ਆ, ਗੁਆਂਢ ਆ ਉਹਦੇ ਕੰਮ ਉਸ ਜਥੇਦਾਰ ਸਾਹਿਬ ਦੇ, ਪਤਾ ਨਹੀਂ ਇਹ ਕਿਉਂ ਨਹੀਂ ਦਿਸਿਆ ਇਹਨਾਂ ਨੂੰ। ਆਓ ਰਲ ਕੇ ਇਹ ਇਹ ਜਿਹੜੀਆਂ ਚੁਣੌਤੀਆਂ ਸਾਡੇ ਵਾਸਤੇ, ਸਾਡੇ ਸਮਾਜ ਦੇ ਵਿੱਚੋਂ ਇਹ ਸਾਨੂੰ ਖਤਮ ਕਰਨੀਆਂ ਪੈਣਗੀਆਂ, ਬੂਬਨੇ ਸਾਨੂੰ ਸਿੱਧੇ ਕਰਨੇ ਪੈਣਗੇ। ਦਿਓ ਆਗਿਆ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਵਾਰੀ ਫੇਰ ਮੇਰੀ ਬੇਨਤੀ ਹੈ ਵੀ ਨੌਜਵਾਨੋਂ ਅੱਗੇ ਆਓ, ਨੌਜਵਾਨ ਆਪਦੀਆਂ ਕਮੇਟੀਆਂ ਬਣਾਉਣ, ਕਿਸਾਨੀ ਦੇ ਆਪ ਸੰਭਾਲਣ, ਧਾਰਮਿਕ ਬੱਚੇ ਅੱਗੇ ਆਉਣ। ਸਾਡੀ ਜਿੱਥੇ ਲੋੜ ਆ, ਅਸੀਂ ਜੋ ਵੀ ਕੁਰਬਾਨੀ ਕਰ ਸਕਦੇ ਸਾਨੂੰ ਦੱਸੋ, ਅਸੀਂ ਕਰਾਂਗੇ, ਤੁਹਾਡੇ ਨਾਲ ਖੜੇ ਹਾਂ। ਤੇ ਕੌਮ ਦੇ ਕਦੇ ਕੌਮ ਪਿੱਛੇ ਨਹੀਂ ਹਟਦੀ, ਕਦੇ ਕੌਮ ਦੇ ਜਿਹੜੇ ਸਾਡੀ ਕੌਮ ਦੇ ਵਿੱਚ ਇੱਕ ਖੂਬੀ ਹੈ, ਇੱਕ ਖੂਬਸੂਰਤੀ ਆ, ਚੰਗੇ ਕੰਮ ਨੂੰ ਕਦੇ ਕੌਮ ਨੇ ਪਿੱਠ ਨਹੀਂ ਦਿੱਤੀ। ਆਪਦੇ ਮੂੰਹ ਚੋਂ ਬੁਰਕੀ ਕੱਢ ਕੇ ਵੀ ਕੌਮ ਨੇ ਅੱਗੇ ਤੁਰਨ ਵਾਲਿਆਂ ਲਈ, ਲੜਨ ਵਾਲਿਆਂ ਲਈ ਉਹਨਾਂ ਦੇ ਅੱਗੇ ਰੱਖਤੀ ਵੀ ਆ ਲਓ। ਪਰ ਸਾਨੂੰ ਨੀਅਤ ਤੇ ਦਿਲ ਸਾਫ਼ ਕਰਕੇ ਤੇ ਜ਼ਮੀਰ ਨੂੰ ਜਗਾ ਕੇ ਤੁਰਨਾ। ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।